Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਧੂਰੀ ਤੋਂ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਧੂਰੀ ਦੇ ਬਗਲਾ ਮੁਖੀ ਮੰਦਿਰ ਦੇ ਹਵਨ ਕੁੰਡ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪੰਡਤ ਵੱਲੋਂ, ਇਸ ਮੰਦਿਰ ਦੇ ਪੰਡਤ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਬਗਲਾ ਮੁਖੀ ਦਾ ਮੰਦਿਰ ਹੈ ਜਿਹੜਾ ਧੂਰੀ ਵਿਖੇ ਸਥਿਤ ਹੈਗਾ ਹੈ ਤੇ ਸੁਦੀਪ ਕੁਮਾਰ ਨਾਮ ਦਾ ਨੌਜਵਾਨ, ਜਿਸ ਦੀ 33 ਸਾਲ ਦੀ ਉਮਰ ਹੈ, ਉਹ ਇਸ ਮੰਦਿਰ ਦੇ ਵਿੱਚ ਛੋਟੇ ਬੱਚਿਆਂ ਨੂੰ ਪੰਡਤ ਵਿੱਦਿਆ ਸਿਖਾਉਂਦਾ ਸੀ। ਸੋ 2 ਤਰੀਕ ਤੋਂ ਬਾਅਦ ਉਹ ਲਾਪਤਾ ਹੋ ਗਿਆ ਸੀ। ਉਸਦੇ ਘਰਦਿਆਂ ਨੇ ਗੁੰਮਸ਼ੁਦਾ ਦੀ ਰਿਪੋਰਟ ਵੀ ਦਰਜ ਕਰਾਈ ਤੇ ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਮਾਮਲੇ ਦੀ ਤਫਤੀਸ਼ ਕੀਤੀ ਜਾਂਦੀ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਉਹੀ ਹਵਨ ਕੁੰਡ ਹੈ ਜਿਸ ਦੇ ਵਿੱਚ ਉਸ ਨੂੰ ਦਫਨਾਇਆ ਗਿਆ ਸੀ, ਉਸ ਦਾ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ ਸੀ। ਸੋ ਫਿਲਹਾਲ ਸੁਦੀਪ ਕੁਮਾਰ ਦੀ ਜਿਹੜੀ ਲਾਸ਼ ਹੈਗੀ ਹੈ, ਸੰਗਰੂਰ ਮੋਰਚਰੀ ਵਿਖੇ ਉਸ ਨੂੰ ਲਿਜਾਇਆ ਗਿਆ, ਪੋਸਟਮਾਰਟਮ ਕੀਤਾ ਜਾਵੇਗਾ। ਹਾਲਾਂਕਿ ਸੁਦੀਪ ਕੁਮਾਰ ਦੇ ਪਿਤਾ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਸਦੇ ਬੇਟੇ ਦਾ ਜਿਹੜਾ ਇਹ ਕਤਲ ਹੈ, ਇਹ ਤਾਂਤਰਿਕ ਵਿੱਦਿਆ ਦੇ ਤਹਿਤ ਕੀਤਾ ਗਿਆ, ਉਸ ਦੀ ਬਲੀ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਹੈਗਾ ਉਹਨਾਂ ਪੰਡਤਾਂ ਖਿਲਾਫ ਦਰਜ ਕੀਤਾ ਗਿਆ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈਗੀ ਇਹ ਧੂਰੀ ਤੋਂ ਸਾਹਮਣੇ ਆਈ ਹੈ। ਸੋ ਇਹ ਬਗਲਾ ਮੁਖੀ ਮੰਦਿਰ ਦੀਆਂ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡੇਲੀ ਪੋਸਟ ਤੋਂ। ਸੋ ਹੁਣ ਇਸ ਦੇ ਵਿੱਚ ਅਪਡੇਟ ਕੀ ਆਉਂਦਾ ਸਾਹਮਣੇ, ਉਹ ਪੁਲਿਸ ਦੀ ਜਿਹੜੀ ਅਗਲੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਉਹ ਕਰੂਗੀ ਪੁਲਿਸ, ਉਸ ਦੇ ਵਿੱਚ ਹੀ ਸਾਹਮਣੇ ਨਿਕਲ ਕੇ ਆਵੇਗਾ ਕਿ ਆਖਿਰ ਮਾਜਰਾ ਕੀ ਹੈ। ਧੂਰੀ ਤੋਂ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਧੂਰੀ ਦੇ ਬਗਲਾ ਮੁਖੀ ਮੰਦਿਰ ਦੇ ਹਵਨ ਕੁੰਡ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪੰਡਤ ਵੱਲੋਂ, ਇਸ ਮੰਦਿਰ ਦੇ ਪੰਡਤ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਬਗਲਾ ਮੁਖੀ ਦਾ ਮੰਦਿਰ ਹੈ ਜਿਹੜਾ ਧੂਰੀ ਵਿਖੇ ਸਥਿਤ ਹੈਗਾ ਹੈ ਤੇ ਸੁਦੀਪ ਕੁਮਾਰ ਨਾਮ ਦਾ ਨੌਜਵਾਨ, ਜਿਸ ਦੀ 33 ਸਾਲ ਦੀ ਉਮਰ ਹੈ, ਉਹ ਇਸ ਮੰਦਿਰ ਦੇ ਵਿੱਚ ਛੋਟੇ ਬੱਚਿਆਂ ਨੂੰ ਪੰਡਤ ਵਿੱਦਿਆ ਸਿਖਾਉਂਦਾ ਸੀ। ਸੋ 2 ਤਰੀਕ ਤੋਂ ਬਾਅਦ ਉਹ ਲਾਪਤਾ ਹੋ ਗਿਆ ਸੀ। ਉਸਦੇ ਘਰਦਿਆਂ ਨੇ ਗੁੰਮਸ਼ੁਦਾ ਦੀ ਰਿਪੋਰਟ ਵੀ ਦਰਜ ਕਰਾਈ ਤੇ ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਮਾਮਲੇ ਦੀ ਤਫਤੀਸ਼ ਕੀਤੀ ਜਾਂਦੀ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਉਹੀ ਹਵਨ ਕੁੰਡ ਹੈ ਜਿਸ ਦੇ ਵਿੱਚ ਉਸ ਨੂੰ ਦਫਨਾਇਆ ਗਿਆ ਸੀ, ਉਸ ਦਾ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ ਸੀ। ਸੋ ਫਿਲਹਾਲ ਸੁਦੀਪ ਕੁਮਾਰ ਦੀ ਜਿਹੜੀ ਲਾਸ਼ ਹੈਗੀ ਹੈ, ਸੰਗਰੂਰ ਮੋਰਚਰੀ ਵਿਖੇ ਉਸ ਨੂੰ ਲਿਜਾਇਆ ਗਿਆ, ਪੋਸਟਮਾਰਟਮ ਕੀਤਾ ਜਾਵੇਗਾ। ਹਾਲਾਂਕਿ ਸੁਦੀਪ ਕੁਮਾਰ ਦੇ ਪਿਤਾ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਸਦੇ ਬੇਟੇ ਦਾ ਜਿਹੜਾ ਇਹ ਕਤਲ ਹੈ, ਇਹ ਤਾਂਤਰਿਕ ਵਿੱਦਿਆ ਦੇ ਤਹਿਤ ਕੀਤਾ ਗਿਆ, ਉਸ ਦੀ ਬਲੀ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਹੈਗਾ ਉਹਨਾਂ ਪੰਡਤਾਂ ਖਿਲਾਫ ਦਰਜ ਕੀਤਾ ਗਿਆ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈਗੀ ਇਹ ਧੂਰੀ ਤੋਂ ਸਾਹਮਣੇ ਆਈ ਹੈ। ਸੋ ਇਹ ਬਗਲਾ ਮੁਖੀ ਮੰਦਿਰ ਦੀਆਂ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡੇਲੀ ਪੋਸਟ ਤੋਂ। ਸੋ ਹੁਣ ਇਸ ਦੇ ਵਿੱਚ ਅਪਡੇਟ ਕੀ ਆਉਂਦਾ ਸਾਹਮਣੇ, ਉਹ ਪੁਲਿਸ ਦੀ ਜਿਹੜੀ ਅਗਲੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਉਹ ਕਰੂਗੀ ਪੁਲਿਸ, ਉਸ ਦੇ ਵਿੱਚ ਹੀ ਸਾਹਮਣੇ ਨਿਕਲ ਕੇ ਆਵੇਗਾ ਕਿ ਆਖਿਰ ਮਾਜਰਾ ਕੀ ਹੈ। ਸੋ ਇਹ ਤਸਵੀਰਾਂ ਧੂਰੀ ਦੀ ਬਗਲਾ ਮੁਖੀ ਮੰਦਿਰ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ।